ਤੁਹਾਡਾ ਅੱਜ ਫੇਰ ਤੋਂ ਮੇਰੇ ਚੈਨਲ 'ਤੇ, ਮੇਰੇ ਐਫ ਐਫ ਬੀ ਚੈਨਲ 'ਤੇ, YouTube channel 'ਤੇ। ਅੱਜ ਆਪਾਂ ਗੱਲ ਕਰਦੇ ਹਾਂ ਉਸ ਇਨਸਾਨ ਦੀ ਜਿਹਦੀ ਜਿਹਦੋਂ ਕਰਕੇ ਗੁੰਡਾਗਰਦੀ ਸ਼ੁਰੂ ਹੋਈ ਹੈ, ਜਿੱਥੋਂ ਗੁੰਡਾਗਰਦੀ ਸ਼ੁਰੂ ਹੋਈ ਹੈ। ਅੱਜ ਆਪਾਂ ਤੁਹਾਨੂੰ ਸਭ ਨੂੰ ਪਤਾ ਲੱਗ ਹੀ ਗਿਆ ਹੋਣਾ ਮੈਂ ਕਿਹਦੀ ਗੱਲ ਕਰ ਰਿਹਾ। ਹਾਂ, ਉਹੀ ਆ Dimpy Chandpan ਵਾਲਾ ਪ੍ਰਭਜੋਤ ਸਿੰਘ ਉਰਫ Dimpy Chandpan। ਇਹਦੀ ਇੰਨੀ ਦਹਿਸ਼ਤ ਸੀ, ਇੰਨੀ ਦਹਿਸ਼ਤ ਸੀ ਕਿ ਮਤਲਬ ਹਰਿਆਣਾ, ਪੰਜਾਬ, ਰਾਜਸਥਾਨ ਸਭ ਤੂਤੀ ਬੋਲਦੀ ਸੀ, ਹਰ ਇੱਕ ਜਗ੍ਹਾ 'ਤੇ ਇਹਦੀ ਤੂਤੀ ਬੋਲਦੀ ਸੀਗੀ। ਕੋਟਕਪੂਰਾ ਸ਼ਹਿਰ ਹੈ ਇੱਕ ਫਰੀਦਕੋਟ ਦੇ ਨੇੜੇ, ਉੱਥੋਂ ਦਾ ਇੱਕ Dimpy Chandpan ਹੋਇਆ ਗਾ। ਆਹ ਚੰਦਭਾਨ ਪਿੰਡ ਆ ਉੱਥੋਂ ਦਾ। ਉੱਥੋਂ ਦਾ ਮਤਲਬ ਇੱਕ ਪੂਰੇ ਜੱਦੀ ਸਰਦਾਰਾਂ ਦਾ, ਜਿਹਦਾ ਆਪਾਂ ਕਹਿ ਸਕਦੇ ਪੂਰੇ ਜੱਦੀ ਸਰਦਾਰ, ਸੌ ਕਿੱਲਿਆਂ ਦੇ ਮਾਲਕ ਹੋਣ, ਉਹ ਉਹਨਾਂ ਦਾ ਮੁੰਡਾ ਲੜਕਾ ਸੀਗਾ ਪ੍ਰਭਜੋਤ ਸਿੰਘ ਡਿੰਪੀ। ਸੌ ਕਿੱਲਾ ਜ਼ਮੀਨ ਸੀ ਉਹਨਾਂ ਕੋਲ ਅਤੇ ਵਧੀਆ ਜੱਦੀ ਸਰਦਾਰ ਸੀਗੇ ਪਿੰਡ 'ਚ, ਕਹਿੰਦੇ ਕਹਿੰਦੇ ਕਹਾਉਂਦੇ ਸੀਗੇ। ਅਤੇ ਜਦੋਂ ਡਿੰਪੀ ਦਾ ਜਨਮ ਹੋਇਆ, ਉਦੋਂ ਬਾਅਦ ਉਹਨੂੰ ਪੜ੍ਹਨੇ ਪਾ ਤਾ ਆਪਣੇ ਇੱਥੇ ਬਠਿੰਡੇ ਸਕੂਲ 'ਚ। ਬਠਿੰਡੇ ਸਕੂਲ ਦਾ ਨਾ ਇੱਕ ਮਸ਼ਹੂਰ ਸਕੂਲ ਆ ਜਾਂ ਆਪਣਾ ਕੀ ਨਾਮ ਉਹਦਾ, ਸੈਂਟ ਜੋਸਫ। ਸੈਂਟ ਜੋਸਫ ਪੂਰਾ ਮਤਲਬ ਤਕੜੇ ਤਕੜੇ ਘਰਾਂ ਦੇ ਮੁੰਡੇ ਕੁੜੀਆਂ ਪੜ੍ਹਦੇ ਆ ਉੱਥੇ, ਮਤਲਬ ਵੀ ਪੂਰੀ ਚੜ੍ਹਾਈ ਆ ਸਕੂਲ 'ਚ। ਉੱਥੇ ਪੜ੍ਹਨੇ ਪਾ ਤਾ। ਉੱਥੇ ਫਿਰ ਛੋ ਛੋਟੇ ਮੋਟੇ ਝਗੜੇ ਕਰਨ ਲੱਗ ਗਿਆ ਸੀ ਛੋਟੀ ਕਲਾਸਾਂ ਤੋਂ ਹੀ ਇਹ, ਅਤੇ ਮਤਲਬ ਵੀ ਛੋਟੇ ਛੋਟੇ ਰੌਲਿਆਂ 'ਤੇ ਪੈਣ ਲੱਗ ਗਏ ਅਤੇ ਇਹਦੀ ਮਾਤਾ ਨੂੰ ਚਿੰਤਾ ਹੋਣ ਲੱਗ ਗਈ ਵੀ ਅੱਗੇ ਤੋਂ ਮੇਰੇ ਲੜਕੇ ਦਾ ਕੀ ਬਣੂਗਾ। ਫਿਰ ਨਾ ਇਹਦੀ ਮਾਂ ਇਹਦੇ ਥੋੜ੍ਹਾ ਜਿਹਾ ਡਿੰਪੀ ਦੇ ਮਤਲਬ ਵੀ ਮਨ 'ਚ ਵੀ ਹੁੰਦਾ ਮੈਂ ਚੰਡੀਗੜ੍ਹ ਪੜ੍ਹਾਂ, ਅਤੇ ਉਹਦੀ ਮਾਂ ਫਿਰ ਐਂ ਕਹਿੰਦੀ ਆ ਵੀ ਸੋਚਦੀ ਆ ਵੀ ਸਰਕਲ ਟੁੱਟ ਜੂਗਾ ਇਹਦਾ, ਤਾਂ ਆਪਾਂ ਉਹਨੂੰ ਚੰਡੀਗੜ੍ਹ ਭੇਜ ਦਿੰਦੇ ਹਾਂ। ਫਿਰ ਡਿੰਪੀ ਚੰਡੀਗੜ੍ਹ ਪੜ੍ਹਨੇ ਪਾ ਜਾਂਦਾ, ਮਤਲਬ ਚੰਡੀਗੜ੍ਹ ਉੱਥੇ ਨਾ ਛਪਾਲੀ ਸਕੂਲ ਆ ਇੱਕ ਸੈਕਟਰ ਨੌ 'ਚ, ਉੱਥੇ ਮਤਲਬ ਪੜ੍ਹਨ ਲੱਗ ਜਾਂਦਾ। ਉੱਥੇ ਨਾਲ ਹੀ ਉਹਨਾਂ ਦੀ ਕੋਠੀ ਲੈਤੀ ਹੁੰਦੀ ਇੱਕ, ਮਤਲਬ ਵੀ ਕੋਠੀ 'ਚ ਰਹਿੰਦੇ ਹੁੰਦੇ ਉੱਥੇ ਅਤੇ ਉੱਥੇ ਰਹਿਣ ਲੱਗ ਜਾਂਦੇ ਆ। ਫਿਰ ਉੱਦੋਂ ਬਾਅਦ ਫਿਰ ਵਾਪਸ ਆ ਜਾਂਦਾ, ਉਹਦਾ ਜੀਅ ਉੱਥੇ ਵੀ ਨਹੀਂ ਲੱਗਦਾ ਡਿੰਪੀ ਦਾ ਚੰਡੀਗੜ੍ਹ। ਫਿਰ ਵਾਪਸ ਆ ਜਾਂਦਾ ਫਰੀਦਕੋਟ, ਰਜਿੰਦਰਾ ਕਾਲਜ 'ਚ ਦਾਖਲਾ ਲੈਂਦਾ ਗਾ। ਰਜਿੰਦਰਾ ਕਾਲਜ ਆ, ਬਜਿੰਦਰਾ, ਸੋਰੀ, ਰਜਿੰਦਰਾ ਨਿਕਲਿਆ ਫਰੀਦਕੋਟ ਦਾ, ਬਰਜਿੰਦਰਾ ਕਾਲਜ ਹੈਗਾ, ਸਰਕਾਰੀ ਕਾਲਜ ਹੀ ਆ ਉਹ ਵੀ, ਜਿਵੇਂ ਆਪਣੇ ਬਠਿੰਡੇ 'ਚ ਰਜਿੰਦਰਾ ਕਾਲਜ ਆ, ਉਸੇ ਤਰ੍ਹਾਂ ਹੀ ਬਰਜਿੰਦਰਾ ਕਾਲਜ ਆ ਉੱਥੋਂ ਦਾ। ਅਤੇ ਫਿਰ ਉਹ ਜਦੋਂ ਉੱਥੇ ਦਾਖਲਾ ਕਰ ਲੈਂਦਾ, ਉੱਥੇ ਵੀ ਲੜਾਈਆਂ ਪੜ੍ਹਾਈਆਂ ਉਹਦੀਆਂ ਉਹੀ ਸ਼ੁਰੂ ਲੜਾਈਆਂ। ਅਤੇ ਫਿਰ ਨਾ ਇੱਕ ਆਪਣੇ ਇੱਥੇ ਬਠਿੰਡੇ ਜਿਹੜੇ ਪੁਰਾਣੇ ਮਤਲਬ ਵੀ ਖੁੰਡ ਆ, ਉਹ ਤਾਂ ਜਾਣਦੇ ਆ ਸੰਦੀਪ ਭਾਊ। ਸੰਦੀਪ ਭਾਊ ਦਾ ਨਾਮ ਵੀ ਬਹੁਤ ਸੀ ਉਸ ਉਸ ਟਾਈਮ 'ਚ। ਅਤੇ ਉਹ ਫਿਰ ਤਿਉਣੇ ਪਿੰਡ ਦਾ ਗਾ ਸੰਦੀਪ ਭਾਊ। ਅਤੇ ਫਿਰ ਉਹ ਪ੍ਰਭਜੋਤ ਦਾ ਨਾਲ ਮਿਲਾਪ ਹੁੰਦੇ ਆ ਉਹਦੇ ਡਿੰਪੀ ਦੇ, ਹਾਂ ਡਿੰਪੀ ਦੇ ਅਤੇ ਸ ਸੰਦੀਪ ਭਾਊ ਦਾ ਮਿਲਾਪ ਹੁੰਦਾ। ਫਿਰ ਉਹ ਚੰਡੀਗੜ੍ਹ ਜਾਂ ਜਾਂਦੇ ਹੁੰਦੇ ਸੀਗੇ ਯੂਨੀਵਰਸਿਟੀ 'ਚ, ਅਤੇ ਯੂਨੀਵਰਸਿਟੀ 'ਚ ਉੱਥੇ ਫਿਰ ਉਹੀ ਲੜਾਈ ਝਗੜੇ। ਅਤੇ ਨਾ ਉੱਥੇ ਨਾ ਆਪਣੇ ਪਹਿਲਾਂ ਉੱਥੇ ਉੱਨੀ ਸੌ ਬਿਆਸੀ ਤਰਾਸੀ 'ਚ ਨਾ ਇੱਕ ਗਰੁੱਪ ਸੀਗੇ, ਦੋ ਗਰੁੱਪ ਸੀਗੇ ਉੱਥੇ ਮਤਲਬ ਵੀ ਯੂਨੀਵਰਸਿਟੀ 'ਚ।
ਇੱਕ ਜੋ ਇੱਕ ਦਾ ਸੀਗਾ ਮੱਖਣ ਦਾ ਅਤੇ ਦੂਸਰਾ ਗਰੁੱਪ ਸੀ ਚੀਮੇ ਦਾ। ਅਤੇ ਜਿਹੜਾ ਡਿੰਪੀ ਅਤੇ ਸੰਦੀਪ ਭਾਊ ਸੀਗੇ, ਚੀਮੇ ਗਰੁੱਪ ਦੇ ਨਾਲ ਸੰਬੰਧਿਤ ਸੀਗੇ ਅਤੇ ਇਹਨਾਂ ਨੂੰ ਪੂਰੀ ਸਪੋਰਟ ਸੀਗੀ ਸਰਕਾਰੀ ਦੁਆਰੇ ਪੂਰੀ ਚੱਲਦੀ ਸੀ, ਇਹਨਾਂ ਦੀ ਪੂਰੀ ਸਪੋਰਟ ਸੀਗੀ ਸਰਕਾਰ ਵੱਲੋਂ। ਅਤੇ ਉੱਧਰੋਂ ਉਹਨਾਂ ਨੂੰ ਮੱਖਣ ਵਰਗਿਆਂ ਨੂੰ ਪੂਰੀ ਸਪੋਰਟ ਕਰਦੀ ਸੀਗੀ ਸਰਕਾਰ ਦੂਸਰੀ। ਅਤੇ ਇੱਕ ਮੈਂ ਫਿਰ ਨਾ ਇੱਕ ਲੜਾਈਆਂ ਝਗੜੇ ਹੁੰਦੇ ਰਹਿੰਦੇ ਸੀਗੇ ਨਾ, ਛੋਟੇ ਮੋਟੇ ਛੋਟੇ ਮੋਟੇ ਲੜਾਈਆਂ ਝਗੜੇ ਹੁੰਦੇ ਰਹਿੰਦੇ ਸੀ। ਅਤੇ ਇੱਕ ਵਾਰ ਫਿਰ ਇਹ ਮੱਖਣ ਨੂੰ ਮਾਰ ਦਿੰਦੇ ਹੈਗੇ, ਜਿਹਦੇ 'ਚ ਪ੍ਰਭਜੋਤ ਡਿੰਪੀ ਦਾ ਵੀ ਨਾਮ ਆਉਂਦਾ ਗਾ ਅਤੇ ਸੰਦੀਪ ਭਾਊ ਵੀ ਅੰਡਰਗਰਾਊਂਡ ਹੋ ਜਾਂਦਾ ਗਾ ਅਤੇ Dimpy Chandpan ਵੀ ਮਤਲਬ ਵੀ ਹੋਰ ਲੰਘ ਜਾਂਦਾ ਬਾਅਦ 'ਚੋਂ। ਫਿਰ ਨਾ Dimpy Chandpan ਦਾ ਉੱਦਾਂ ਮਤਲਬ ਕੇਸ 'ਚ ਕੋਈ ਬਾਹਲਾ ਉਹ ਨਹੀਂ ਹੁੰਦਾ ਗਾ ਅਤੇ ਮਤਲਬ ਵੀ ਨਾਮ ਹੀ ਆਉਂਦਾ ਹੁੰਦਾ ਇਕੱਲਾ ਇਹਦਾ। ਫਿਰ ਨਾ ਇਹ ਤੋਂ ਬਾਅਦ ਇੱਕ ਹੀ ਯੂਨੀਵਰਸਿਟੀ 'ਚ ਇੱਕ ਹੋਰ ਬੰਦੇ ਨੂੰ ਕੁੱਟਦਾ ਹੈ, ਜਸਕਰਨ ਨੂੰ। ਜਸਕਰਨ ਸੀਗਾ ਉਹਦਾ ਨਾਮ ਜਿਹਦੀ ਜਿਹਨੂੰ ਇਹ ਕੁੱਟਦਾ ਗਾ। ਜਸਕਰਨ ਦਾ ਪੂਰਾ ਨਾਮ ਤੁਹਾਨੂੰ ਮੈਂ ਦੱਸ ਦਿੰਦਾ ਇੱਥੇ ਜੇ ਲਿਖਿਆ ਹੋਇਆ ਤਾਂ, ਸੰਦੀਪ ਜਸਕਰਨ ਨਾਲ ਝਗੜਾ ਹੁੰਦਾ। ਹਾਂ, ਫਿਰ ਇਹਦਾ ਇਹਦੇ ਤਿੰਨ ਸੌ ਸੱਤ ਲੱਗਦੀ ਆ ਉਦੋਂ ਡਿੰਪੀ ਦੇ। ਤਿੰਨ ਸੌ ਸੱਤ ਤੋਂ ਬਾਅਦ ਫਿਰ ਉਹ ਇਹ ਤੋਂ ਬਾਅਦ ਫਿਰ ਡਿੰਪੀ ਖੁੱਲ੍ਹ ਹੀ ਜਾਂਦਾ ਗਾ, ਮਤਲਬ ਇੱਕ ਤਰ੍ਹਾਂ ਦਾ ਕਹਿ ਦਈਏ ਖੁੱਲ੍ਹ ਜਾਂਦਾ, ਖੁੱਲ੍ਹ ਜਾਂਦਾ, ਪੂਰਾ ਖੁੱਲ੍ਹ ਜਾਂਦਾ। ਫਿਰ ਨਾ ਇਹਦੀ ਇਹ ਇਹ ਜਾਂਦਾ ਗਾ ਯੂਪੀ 'ਚ। ਯੂਪੀ 'ਚ ਇਹਦੀ ਮੁਲਾਕਾਤ ਹੁੰਦੀ ਹੈਗੀ ਮੁਖਤਿਆਰ ਅੰਸਾਰੀ ਅਤੇ ਅਤੀਕ ਅਹਿਮਦ ਅਤੇ ਸ਼ਹਾਬੂਦੀਨ, ਇਹ ਜਿਹਾ ਉਹਦਾ ਨਾਂ ਹੈਗਾ। ਉਹ ਮਤਲਬ ਵੀ ਤਿੰਨੇ ਨਾ ਬਾਹੂਬਲੀ ਸੀਗੇ ਯੂਪੀ ਦੇ, ਮਤਲਬ ਪੂਰੀ ਚੜ੍ਹਤ ਸੀ ਇਹਨਾਂ ਦੀ, ਮਤਲਬ ਤੁਸੀਂ ਸੋਚ ਨਹੀਂ ਸਕਦੇ। ਜਿਹੜੀਆਂ ਫਿਲਮਾਂ ਫੁਲਮਾਂ ਹੁੰਦੀਆਂ ਨੇ, ਇਹਦਾ ਕੁਛ ਵੀ ਨਹੀਂ ਸੀਗਾ ਉਸ ਉਹਨਾਂ ਸਾਹਮਣੇ, ਪੂਰੇ ਐਡੇ ਤਗੜੇ ਬਾਹੂਬਲੀ ਸੀਗੇ ਯੂਪੀ ਦੇ। ਅਤੇ ਫਿਰ ਉਦੋਂ ਬਾਅਦ ਉਹਨਾਂ ਨਾਲ ਮਿਲ ਮਿਲਾਪ ਹੁੰਦਾ ਇਹਦਾ ਅਤੇ ਫਿਰ ਉਹਦੇ ਨਾਲ ਬਥੇਰੀਆਂ ਵਾਰਦਾਤਾਂ ਕਰਦੇ ਆ ਇਹ, ਬਹੁਤ ਜ਼ਿਆਦਾ ਵਾਰਦਾਤਾਂ ਕਰਦੇ ਆ। ਫਿਰ ਨਾ ਇੱਕ ਨਾ ਇਹ ਉਹ ਕਰਦੇ ਹੈਗੇ ਉੱਨੀ ਸੌ ਛਿਆਸ ਛਿਆਨਵੇਂ 'ਚ, ਹਾਂ ਉੱਨੀ ਸੌ ਨਾ ਇੱਕ ਇੱਕ ਉੱਨੀ ਸੌ ਇਕਾਨਵੇਂ 'ਚ ਸਿਮਰਨਜੀਤ ਸਿੰਘ ਮਾਨ ਦੇ ਮਤਲਬ ਵੀ ਵੱਲੋਂ ਇਹ ਖੜ੍ਹਾ ਹੋ ਜਾਂਦਾ ਗਾ ਆਪਣਾ Dimpy Chandpan ਵੋਟਾਂ 'ਚ। ਅਤੇ ਵੋਟਾਂ 'ਚ ਖੜ੍ਹਾ ਹੋਣ ਜਾਂਦਾ ਤਾਂ ਉਦੋਂ ਬਹੁਤ ਇਕੱਠ ਕਰਦਾ ਸੀਗਾ ਇਹ, ਮਤਲਬ ਵੀ ਕੋਟਕਪੂਰੋਂ ਲੈ ਕੇ ਕਹਿੰਦੇ ਚੰਡੀਗੜ੍ਹ ਤੱਕ ਇਹਦਾ ਗੱਡੀਆਂ ਦਾ ਕਾਫਲਾ ਹੀ ਕਾਫਲਾ ਜਾਂਦਾ ਹੁੰਦਾ ਸੀਗਾ ਉਸ ਟਾਈਮ, ਪੂਰਾ ਇਕੱਠ ਕਰ ਲੈਂਦਾ ਹੈ। ਅਤੇ ਇਹਦਾ ਪੂਰੇ ਜਿੱਤਣ ਦੇ ਚਾਂਸ ਸੀਗੇ ਪੂਰੇ, ਮਤਲਬ ਵੀ ਇੱਕ ਤਰ੍ਹਾਂ ਦਾ ਐਂ ਮਤਲਬ ਐਂ ਸਮਝ ਵੀ ਜਿੱਤਿਆ ਬੈਠਾ ਡਿੰਪੀ ਤਾਂ। ਅਤੇ ਪਰ ਨਾ ਉਹ ਦੋ ਹਜ਼ਾਰ ਉੱਨੀ ਸੌ ਇਕਾਨਵੇਂ ਵਾਲੇ ਜਿਹੜੇ ਉਹ ਹੁੰਦੇ ਉਹ ਰੱਦ ਹੋ ਜਾਂਦੇ ਹੈਗੇ। ਹਾਂ, ਉੱਨੀ ਸੌ ਇਕਾਨਵੇਂ ਵਾਲੇ ਜਿਹੜੇ ਉਹ ਮਤਲਬ ਉਹ ਵੋਟਾਂ ਜਿਹੜੀਆਂ ਹੁੰਦੀਆਂ ਉਹ ਬੰਦ ਹੋ ਜਾਂਦੀਆਂ, ਰੱਦ ਹੋ ਜਾਂਦੀਆਂ। ਇੱਦੋਂ ਮੁੜ ਕੇ ਪਾਰਟੀ ਵੀ ਖਤ ਇੱਧਰ ਉੱਧਰ ਹੋ ਜਾਂਦੀ ਹੈ। ਅਤੇ ਫਿਰ ਦੋ ਹਜ਼ਾਰ ਦੋ ਹਜ਼ਾਰ ਮਤਲਬ ਇੱਕ ਨਾ ਇੱਕ ਉੱਨੀ ਸੌ ਛਿਆਨਵੇਂ 'ਚ ਡਿੰਪੀ ਦਾ ਵਿਆਹ ਹੋ ਜਾਂਦਾ ਗਾ। ਅਤੇ ਉੱਨੀ ਸੌ ਛਿਆਨਵੇਂ 'ਚ ਡਿੰਪੀ ਦਾ ਵਿਆਹ ਹੋ ਜਾਂਦਾ ਗਾ। ਅਤੇ ਫਿਰ ਵਿਆਹ ਤੋਂ ਪਹਿਲਾਂ ਨਾ ਇੱਕ ਵਾਰਦਾਤ ਕਰਦੇ ਆ ਇਹ, ਖਣੀ ਵਿਆਹ ਤੋਂ ਬਾਅਦ ਕਰਦੇ ਆ, ਇੰਨਾ ਕੁ ਮੈਨੂੰ ਪਤਾ ਨਹੀਂ। ਇਹ ਵਾਰਦਾਤ ਕਰਦੇ ਆ ਪੰਚਕੂਲੇ। ਪੰਚਕੂਲੇ ਇੱਕ ਅਗਰਵਾਲ, ਸੁਭਾਸ਼ ਅਗਰਵਾਲ ਦਾ ਨਾਮ ਦਾ ਬੰਦਾ ਹੁੰਦਾ ਹੈਗਾ, ਉਹਨੂੰ ਲੁੱਟਦੇ ਆ ਇਹ, ਮਤਲਬ ਉਹ ਤੋਂ ਫਿਰੌਤੀ ਲੈਂਦੇ ਹੈਗੇ। ਉਸ ਟਾਈਮ ਦੀ ਸਭ ਤੋਂ ਵੱਡੀ ਫਿਰੌਤੀ ਇਹਨਾਂ ਨੇ ਲਿੱਤੀ ਸੀਗੀ ਇੱਕ ਕਰੋੜ ਪੰਜਾਹ ਲੱਖ ਦੀ, ਮਤਲਬ ਡੂਢ ਕਰੋੜ ਦੀ ਫਿਰੌਤੀ ਲੈਤੀ ਸੀਗੀ। ਤੋਂ ਉਦੋਂ ਫਿਰ ਇਹਦੇ ਕੋਲ ਥੋੜ੍ਹਾ ਬਹੁਤ ਆਉਂਦਾ, ਮਤਲਬ ਆਪੇ ਸੱਤਰ ਕੁ ਲੱਖ ਰੁਪਇਆ ਆ ਜਾਂਦਾ ਸੀ ਡਿੰਪੀ ਕੋਲ ਸ਼ਾਇਦ, ਹਾਂ ਸੱਤਰ ਕੁ ਲੱਖ ਰੁਪਇਆ ਡਿੰਪੀ ਨੂੰ ਆਉਂਦਾ, ਬਾਕੀ ਉਹ ਮਤਲਬ ਮੁਖਤਿਆਰ ਅੰਸਾਰੀ ਵਰਗੇ ਆਪਸ 'ਚ ਵੰਡ ਲੈਂਦੇ ਸੀਗੇ। ਮੁਖਤਿਆਰ ਅੰਸਾਰੀ ਵੀ ਨਾਲ ਹੀ ਸੀਗਾ ਇਹਨਾਂ ਦੇ ਉਸ ਫਿਰੌਤੀ 'ਚ।
ਅਤੇ ਸੱਤਰ ਲੱਖ ਰੁਪਏ ਡਿੰਪੀ ਨੂੰ ਆਉਂਦਾ। ਫਿਰ ਡਿੰਪੀ ਨਾਲ ਇਹ ਮਤਲਬ ਸੱਤਰ ਲੱਖ ਇਨਵੈਸਟ ਕਰਨਾ ਚਾਹੁੰਦਾ ਹੁੰਦਾ। ਇਨਵੈਸਟ ਕਰਦਾ ਇਹ ਆਪਣੇ ਇੱਥੇ ਰਾਮਪੁਰਾ ਫੂਲ ਕੋਲ ਇੱਕ ਠੇਕਾ ਖੋਲ੍ਹਦਾ ਗਾ ਸ਼ਰਾਬ ਦਾ। ਸ਼ਰਾਬ ਦਾ ਠੇਕਾ ਲੈ ਲੈਂਦਾ ਅਤੇ ਉਹ ਉਹਦੇ 'ਚ ਹਿੱਸਾ ਪਾ ਦਿੰਦਾ ਇਹ ਇੱਕ। ਉਹਦਾ ਨਾਮ ਮੈਂ ਭੁੱਲਿਆ ਬੈਠਾ, ਇੱਕ ਮਿੰਟ ਮੈਨੂੰ ਨਾਮ ਦੇਖ ਲੈਣ ਦੇ ਜੇ ਲਿਖਿਆ ਹੋਇਆ ਤਾਂ ਇਹਦਾ ਮੇਰਾ। ਉਹਦਾ ਨਾਮ ਸੀਗਾ, ਹਾਂ, ਦਰਸ਼ਨ ਬਾਜਾਖਾਨਾ। ਬਰ ਦਰਸ਼ਨ ਬਾਜਾਖਾਨੇ ਨਾਲ ਉੱਥੇ ਮਤਲਬ ਵੀ ਉਹ ਪਾ ਦਿੰਦਾ ਆਪਦਾ ਹਿੱਸਾ। ਇਸ ਤੋਂ ਬਾਅਦ ਫਿਰ ਇਹ ਮਤਲਬ ਇਹਦੀ ਨਾ ਡਿੰਪੀ ਦੀ ਇੱਕ ਚੌਟਾਲੇ ਵਾਲਿਆਂ ਨਾਲ ਵੀ ਬਹੁਤ ਸੀਗੀ। ਹਰਿਆਣੇ ਦੇ ਚੌਟਾਲਾ, ਮਤਲਬ ਵੀ ਚੌਟਾਲੇ ਵਾਲੇ ਆ ਬਹੁਤ, ਮਤਲਬ ਉਹਨਾਂ ਦੀ ਤੂਤੀ ਬੋਲਦੀ ਆ ਹਰਿਆਣੇ 'ਚ, ਬਹੁਤ ਪੈਸਾ ਉਹਨਾਂ ਬੰਦਿਆਂ ਕੋਲ ਵੀ। ਉਹਨਾਂ ਨਾਲ ਵੀ ਇਹਦੀ ਪੂਰੀ ਮਤਲਬ ਨੇੜਤਾ ਸੀਗੀ ਇਹਦੀ Dimpy Chandpan ਦੀ। ਅਤੇ ਫਿਰ ਨਾ ਉਹ ਤੋਂ ਬਾਅਦ ਇੱਕ ਫਿਰੌਤੀ ਹੋਰ ਲੈਂਦੇ ਹੈਗੇ ਬੰਗਲੌਰ 'ਚ। ਬੰਗਲੌਰ 'ਚ ਮਤਲਬ ਵੀ ਨਿਰਮਲ ਜੈਪੁਰੀਆ ਨਾਮ ਦੇ ਵਿਅਕਤੀ ਤੋਂ ਫਿਰੌਤੀ ਲੈਂਦੇ ਆ ਇਹ ਦੋ ਕਰੋੜ ਦੀ। ਨਿਰਮਲ ਜੈਪੁਰੀਆ ਨਾਮ ਦੇ ਵਿਅਕਤੀ ਤੋਂ ਫਿਰੌਤੀ ਲੈਂਦੇ ਆ, ਪਰ ਉੱਥੇ ਬੰਗਲੌਰ ਦੀ ਪੁਲਿਸ ਮਤਲਬ ਇਹਨਾਂ ਨੂੰ ਫੜ ਲੈਂਦੀ ਹੈਗੀ, ਫੜ ਲੈਂਦੀ। ਉੱਥੇ ਇਹਨਾਂ ਨਾਲ ਰੌਕੀ ਵੀ ਹੁੰਦਾ ਫਾਜ਼ਿਲਕੇ ਵਾਲਾ। ਰੌਕੀ ਫਾਜ਼ਿਲਕੇ ਵਾਲਾ ਮਤਲਬ ਵੀ ਕਿਵੇਂ ਇਹਦਾ ਚੇਲਾ ਹੀ ਹੁੰਦਾ ਉਸ ਉਸ ਟਾਈਮ 'ਤੇ ਡਿੰਪੀ ਦਾ ਪੂਰਾ। ਅਤੇ ਉਹ ਡਿੰਪੀ ਦੇ ਮਤਲਬ ਵੀ ਪੈਰਾਂ ਤੋਂ ਸਿੱਖਿਆ ਸੀਗਾ ਉਹ। ਅਤੇ ਆਹ ਮਤਲਬ ਰਾਜਨੀਤੀ ਦੇ ਲੜਾਈਆਂ ਪੜਾਈਆਂ ਸਭ ਮਤਲਬ ਉਸਤਾਦ ਹੁੰਦਾ ਸੀ ਡਿੰਪੀ ਉਹਦਾ, ਰੌਕੀ ਫਾਜ਼ਿਲਕੇ ਦਾ। ਅਤੇ ਫਿਰ ਉਹ ਤੋਂ ਬਾਅਦ ਕਿਵੇਂ ਵਿਗੜੀ, ਉਹ ਆਪਾਂ ਇੱਕ ਅਲੱਗ ਸਟੋਰੀ ਲੈ ਕੇ ਆਵਾਂਗੇ ਰੌਕੀ ਫਾਜ਼ਿਲਕੇ ਦੀ, ਉਹ 'ਚ ਸਭ ਕੁਝ ਦੱਸਾਂਗੇ ਵੀ ਕਿਵੇਂ ਵਿਗੜੀ Dimpy Chandpan ਨਾਲ। ਅਤੇ ਉਹ ਤੋਂ ਬਾਅਦ ਫਿਰ ਉਹ 'ਚ ਰੌਕੀ ਵੀ ਫੜਿਆ ਜਾਂਦਾ ਗਾ ਅਤੇ ਡਿੰਪੀ ਡਿੰਪੀ ਵੀ ਫੜਿਆ ਜਾਂਦਾ ਗਾ। ਅਤੇ ਉਹ ਤੋਂ ਬਾਅਦ ਫਿਰ ਜੇਲ੍ਹਾਂ ਜੂਲਾਂ ਕੱਟਦੇ ਆ। ਫਿਰ ਨਾ ਇਹਦਾ ਡਿੰਪੀ ਦਾ ਵਿਆਹ ਆ ਜਾਂਦਾ ਗਾ। ਡਿੰਪੀ ਦਾ ਵਿਆਹ ਹੁੰਦਾ ਗਾ ਉੱਨੀ ਸੌ ਛਿਆਨਵੇਂ 'ਚ ਸ਼ਾਇਦ, ਹਾਂ, ਉੱਨੀ ਸੌ ਛਿਆਨਵੇਂ 'ਚ ਡਿੰਪੀ ਦਾ ਵਿਆਹ ਹੋ ਜਾਂਦਾ। ਅਤੇ ਵਿਆਹ 'ਚ ਨਾ ਕਹਿੰਦੇ ਵੀ ਇੰਨੇ ਫਾਇਰ ਚੱਲੇ ਸੀ, ਇੰਨੇ ਫਾਇਰ ਚੱਲੇ ਸੀਗੇ, ਮਤਲਬ ਵੀ ਜਿਹੜਾ ਵੀ ਆਮ ਬੰਦਾ ਨਾ ਸੋਚ ਨਹੀਂ ਸਕਦਾ, ਉਹ ਉਹ ਇੰਨੇ ਫਾਇਰ ਚਲਾਏ ਸੀਗੇ। ਕਹਿੰਦੇ ਉਹ ਉਹ ਤਾਂ ਮਤਲਬ ਇੱਕ ਤਰ੍ਹਾਂ ਦੀ ਗੱਲ ਬਣਾਈ ਹੈ, ਗੱਲ ਇਹ ਬਣਾਈ ਸੀ, ਕਹਿੰਦੇ ਜਿਹੜੇ ਉਹ ਹੁੰਦੇ ਕੁਆੜਗੇ ਕੁਆੜਗੇ ਨਾ ਪਿੱਤਲ ਇਕੱਠਾ ਕਰਦੇ ਮਰ ਗਏ ਸੀਗੇ ਉਸ ਟਾਈਮ, ਮਤਲਬ ਇੰਨੇ ਇਹਨਾਂ ਨੇ ਫਾਇਰ ਚਲਾਏ ਸੀਗੇ। ਫਿਰ ਫਾਇਰ ਤਾਂ ਹੋਣੇ ਸੀਗੇ, ਉੱਧਰੋਂ ਮੁਖਤਾਰ ਅੰਸਾਰੀ ਵਰਗੇ ਆਏ ਸੀਗੇ, ਚੌਟਾਲੇ ਵਾਲੇ ਆਏ ਸੀਗੇ, ਹੋਰ ਰਾਜਸਥਾਨੋਂ ਆਏ ਸੀਗੇ, ਬਹੁਤ ਮੰਡੀਰ ਆਈ ਸੀਗੀ, ਫਾਇਰ ਤਾਂ ਹੋਣੇ ਸੀਗੇ। ਫਿਰ ਤੋਂ ਅਗਾਂਹ ਡਿੰਪੀ ਨੂੰ ਮਤਲਬ ਇੱਕ ਜੇਲ੍ਹ ਹੋ ਜਾਂਦੀ ਹੈਗੀ। ਹਾਂ, ਮਕਸਦ ਫਰਾਡ ਇੱਕ ਨਾ ਫਿਰ ਉਹ ਤੋਂ ਬਾਅਦ ਉਹ ਹੋ ਜਾਂਦਾ ਗਾ, ਕੀ ਕਹਿੰਦੇ ਹੁੰਦੇ ਆਪਣਾ ਉਹ, ਸੋਰੀ ਭੁੱਲ ਗਿਆ ਮੈਂ, ਉਹ ਦੂਜਾ ਭੁੱਲ ਗਿਆ ਸੀ, ਮਤਲਬ ਆਪਣਾ ਜਿਹੜਾ ਉਹ ਬਾਜੇਖਾਨੇ ਵਾਲਾ ਨਹੀਂ ਸੀਗਾ ਦਰਸ਼ਨ, ਦਰਸ਼ਨ ਬਾਜੇਖਾਨੇ ਵਾਲਾ, ਉਹ ਮਤਲਬ ਇਹਦਾ ਉਹਦੇ ਨਾਲ ਇਹਦੀ ਉਹ ਹੋ ਜਾਂਦੀ ਹੈ ਕੋਈ ਮਤਲਬ ਵੀ ਪੈਸਿਆਂ ਦੇ ਲੈਣ ਦੇਣ 'ਚ ਉਹ ਤੂੰ ਮਤਲਬ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈਗੀ। ਉੱਥੇ ਫਿਰ ਇਹ ਗਲਤੀ ਕਰਦਾ ਦਰਸ਼ਨ ਨੂੰ ਮਾਰ ਕੇ, ਡਿੰਪੀ ਦਰਸ਼ਨ ਨੂੰ ਮਾਰ ਦਿੰਦਾ, ਦਰਸ਼ਨ ਬਾਜੇਖਾਨੇ ਵਾਲੇ ਨੂੰ। ਦਰਸ਼ਨ ਬਾਜੇਖਾਨੇ ਵਾਲੇ ਨੂੰ ਮਾਰਨ ਤੋਂ ਬਾਅਦ ਇਹਨੂੰ ਹੋ ਜਾਂਦੀ ਹੈ ਜੇਲ੍ਹ। ਜੇਲ੍ਹ 'ਚੋਂ ਫਿਰ ਬਾਹਰ ਵੀ ਆਉਂਦਾ। ਬਾਹਰ ਜਦੋਂ ਜੇਲ੍ਹ 'ਚੋਂ ਬਾਹਰ ਆਇਆ ਨਾ, ਕਹਿੰਦੇ ਉਸ ਟਾਈਮ ਖਣੀ ਦਰਸ਼ਨ ਨੂੰ ਬਾਜੇਖਾਨੇ ਮਾਰਨ ਤੋਂ ਪਹਿਲਾਂ ਜੇਲ੍ਹ ਗਿਆ ਸੀਗਾ, ਜਦੋਂ ਫੈਰ ਮਤਲਬ ਵੀ ਫੈਰ ਹੋਏ ਸੀਗੇ, ਆ ਪੰਜ ਸੌ ਗੱਡੀਆਂ ਲੈਣ ਆਈਆਂ ਸੀਗੀਆਂ ਇਹਨੂੰ ਜੇਲ੍ਹ ਤੋਂ ਬਾਹਰ। ਉਹ ਜੇ ਕਿਸੇ ਨੂੰ ਪਤਾ ਮੈਨੂੰ ਕਮੈਂਟ 'ਚ ਜ਼ਰੂਰ ਦੱਸ ਦਿਓ। ਪੰਜ ਸੌ ਗੱਡੀਆਂ ਦਾ ਕਾਫਲਾ ਲੈਣ ਆਇਆ ਸੀਗਾ ਕਹਿੰਦੇ ਉਹ ਜਦੋਂ ਜਿ ਡਿੰਪੀ ਦੀ ਬੇਲ ਉਹ ਮਤਲਬ ਬੇਲ ਹੋਈ ਸੀਗੀ, ਅਤੇ ਪੰਜ ਸੌ ਗੱਡੀਆਂ ਆਪਾਂ ਦੇਖ ਲਓ, ਤੁਸੀਂ ਸੋਚ ਕੇ ਦੇਖ ਲਓ, ਪੰਜ ਸੌ ਗੱਡੀਆਂ 'ਚ ਜੇ ਚਾਰ ਚਾਰ ਜਾਣੇ ਵੀ ਬੈਠੇ ਹੋਏ, ਕਿੰਨੇ ਜਾਣੇ ਬਣਦੇ? ਪੰਜ ਸੌ ਨੂੰ ਚਾਰ ਨਾਲ ਦੋ ਹਜ਼ਾਰ ਜਾਣਾ ਬਣਦਾ। ਦੋ ਹਜ਼ਾਰ ਜਾਣਾ ਡਿੰਪੀ ਨੂੰ ਉਸ ਟਾਈਮ ਲੈਣ ਆਇਆ ਸੀਗਾ, ਜਿਸ ਟਾਈਮ ਕਿਸੇ ਕੋਲ ਇੱਕ ਗੱਡੀ ਨਹੀਂ ਸੀ ਨਾ, ਇੱਕ ਇੱਕ ਆਪਾਂ ਟਾਵੇਂ ਟਾਵੇਂ ਇੱਕ ਪਿੰਡ 'ਚ ਗੱਡੀ ਦਿੰਦੇ ਸੀਗੇ, ਉਦੋਂ ਪੰਜ ਸੌ ਗੱਡੀਆਂ ਲੈਣ ਆਈਆਂ ਸੀ Dimpy Chandpan ਨੂੰ। ਉਹ ਸੀਗੀ ਉਹਦੀ ਮਤਲਬ ਵੀ ਦਹਿਸ਼ਤ। ਅਤੇ ਫਿਰ ਉਦੋਂ ਬਾਅਦ ਕਿਵੇਂ ਇਹਦੀ ਮੌਤ ਹੁੰਦੀ ਹੈ ਡਿੰਪੀ ਦੀ, ਕੀ ਕੁਛ ਹੁੰਦਾ, ਉਹ ਆਪਾਂ ਨਾ ਤੁਹਾਨੂੰ ਦੱਸ ਦਿਆਂਗੇ। ਧੰਨਵਾਦ ਤੁਸੀਂ ਉਹ ਕਰਨ ਲਈ, ਨਾਲ ਜੁੜਨ ਲਈ, ਮੇਰੀ ਵੀਡੀਓ ਨੂੰ ਸਪੋਰਟ ਕਰਨ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ।